ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਦੇ। ਅੱਜ ਦੀ ਵੀਡੀਓ ਲੱਗਿਆ ਬਣਾਉਣ ਢਿੱਲੋਂ ਡੇਅਰੀ ਫਾਰਮ, ਪਿੰਡ ਰਾਜਾ ਸਾਂਸੀ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਤਿੰਨ ਪਸ਼ੂ ਦਿਖਾਵਾਂਗੇ, ਦੋ ਝੋਟੀਆਂ ਤੇ ਇੱਕ ਵੈੜ। ਆਪਾਂ ਪਹੁੰਚੇ ਹਾਂ ਵੀਰ ਹਰਮਨ ਦੇ ਕੋਲ ਤੇ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਵਧੀਆ ਭਾਜੀ, ਕੀ ਹਾਲ ਚਾਲ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ। ਬਹੁਤ ਵਧੀਆ ਜੱਗੇ ਵੀਰ, ਤੂੰ ਸੁਣਾ?
ਵਧੀਆ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਚਾਹੀਦੀ ਜੀ।
ਤੇ ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਵੀਰ ਜੀ ਹਰਮਨ, ਪਿੰਡ ਰਾਇਆ ਸਾਸੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ। ਫੋਨ ਨੰਬਰ ਹੈਗਾ ਹੈ ਬਿਆਸੀ ਛੇ ਇਕਤਾਲੀ ਬਤਾਲੀ ਇਕੱਤੀ ਵੀਰ ਜੀ।
ਠੀਕ ਹੈ ਜੀ। ਅੱਛਾ ਜੀ, ਠੀਕ ਹੈ ਜੀ।
ਹਾਂਜੀ।
ਤੇ ਕਰੀਏ ਸ਼ੁਰੂਆਤ ਜੀ?
ਵੈੜ ਤੋਂ ਕਰ ਲਈਏ ਸ਼ੁਰੂ।
ਤੇ ਵੈੜ ਤੋਂ ਕਰ ਲੈਂਦੇ ਜੀ।
ਵੈੜ ਜੱਗੇ ਵੀਰ ਸਵੇਰੇ ਮਨੇਰ ਦੀ ਸੂਈ, ਜੇਰ ਜੂਰ ਪੂਰੀ ਪਾਤੀ ਆ।
ਹੋਰ। ਅੱਛਾ ਜੀ।
ਹਾਂਜੀ, ਹੁਣੇ ਪਾਸ ਕਰਕੇ ਆਂਦੀ ਵੱਛੀ, ਮਗਰ ਵੀ ਵੱਛੀ ਜੇ, ਪਹਿਲਾ ਸੂਆ ਸੂਈ ਜੇ।
ਸੂਆ ਕਿੰਨਵਾਂ ਸੂਈ? ਠੀਕ ਆ ਜੀ, ਪਹਿਲਾ ਸੂਆ ਸੂਈ ਤੇ ਮਗਰ ਵੀ ਫੀਮੇਲ ਕਾਫ ਆ ਗਿਆ ਜੀ।
ਹਾਂਜੀ, ਹੁਣੇ ਤੁਹਾਡੇ ਸਾਹਮਣੇ ਲਾਈ ਹੈ, ਚੋ ਕੇ ਲਿਆਂਦੀ ਆ।
ਇਹ ਬਾਈ ਕਿੰਨਾ ਕੁ ਭਰੂ ਦੁੱਧ? ਹਾਂਜੀ ਹਾਂਜੀ। ਕਿੰਨਾ ਕੱਢਿਆ ਸਵੇਰੇ ਬੋਲਾ ਫਿਰ ਬੋਲਾ?
ਸਵੇਰੇ ਭਾਈ ਢਾਈ ਤਿੰਨ ਕਿਲੋ ਗੋਹਾ ਚੋਇਆ, ਪਾਸ ਕੀਤੀ ਵੱਛੀ, ਫੇਰ ਲਿਆਂਦੀ ਹੈ।
ਅੱਛਾ ਜੀ, ਠੀਕ ਆ ਜੀ, ਫੀਮੇਲ ਕਾਫ ਆ ਗਿਆ ਜਰਸੀ ਦਾ ਆ ਹਨਾ।
ਆ ਵੱਛੀ ਹੈ ਮਗਰ। ਹਾਂਜੀ ਵੀਰ ਜੀ, ਹਾਂਜੀ, ਝੋਂਗੀ ਵੈੜ।
ਠੀਕ ਆ ਠੀਕ ਆ। ਲਓ ਜੀ, ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ, ਝੁੰਗਾ ਪਸ਼ੂ ਜਿਹੜਾ ਕਰਮ ਵਾਲਾ ਹੁੰਦਾ। ਇਹ ਕਿੰਨਾ ਕੱਢੀ ਜਾਊ ਦੁੱਧ ਵੀਰ ਜੀ?
ਵੀਰ ਜੀ ਜਾਨ ਹੀ ਆਂਦੇ ਦਸ ਗਿਆਰਾਂ ਕਿਲੋ ਦੁੱਧ ਪਹਿਲੇ ਸੂਏ ਵੱਛੀ ਭਰੀ ਜਾਊਗੀ, ਹੈ ਸੀਲ ਠੰਡੀ ਆ।
ਅੱਛਾ ਜੀ, ਠੀਕ ਆ।
ਹਾਂਜੀ,
ਲਓ ਜੀ, ਦਸ ਤੋਂ ਗਿਆਰਾਂ ਲੀਟਰ ਜਿਹੜਾ ਦੁੱਧ ਭਰੀ ਜਾਊਗੀ ਤੇ ਚੱਡਾ ਚੁੱਡਾ ਜਿਹੜਾ ਤੁਸੀਂ ਚੈੱਕ ਕਰ ਸਕਦੇ ਜੇ। ਥਣ ਥੁਣ ਜਿਹੜਾ ਚੰਗਾ ਲੱਗਾ, ਬਾਕੀ ਚਵਾਈ ਕੀਤੀ ਆ ਵੀਰ ਨੇ।
ਵੇਖ ਲਓ, ਆਹ ਵੇਖੋ, ਠੰਡੀ ਸੀ ਲਿਆ ਵੱਛੀ, ਵੇਖ ਲਓ।
ਅੱਛਾ ਜੀ,
ਅੱਛਾ। ਥਣ ਥੁਣ ਬਹੁਤ ਚੰਗਾ ਲੱਗਾ ਚੱਕਰ ਇਹ ਵੱਛੀ ਨੂੰ।
ਹਾਂਜੀ ਹਾਂਜੀ। ਤੇ ਇਹਦਾ ਵੀਰ ਜੀ ਮੁੱਲ ਫਿਰ
ਮੁੱਲ ਵੀਰ ਜੀ ਦਾ ਬੱਤੀ ਹਜ਼ਾਰ ਕਰਦੇ ਆ, ਤੀਹ ਦੀ ਦੇ ਦਈਏ।
ਕਰ ਦਈਏ ਤੀਹ ਤੋਂ ਅੰਦਰ?
ਹਾਂ ਨਾ, ਅਠਾਈ ਦੀ ਦੇ ਦਾਂਗੇ ਵੀਰ ਜੀ।
ਅੱਛਾ ਜੀ, ਚਲ ਕਰ ਦੋ।
ਤੇ ਕਰਦੀ ਆ ਮਾਨ ਵੀਰ ਜੀ, ਛੱਬੀ ਹਜ਼ਾਰ ਤੇ ਦੋ ਸੌ ਰੁਪਿਆ ਛੋੜ ਕਰਨੀ ਆ, ਪਰ ਮਿਲਦੀ ਨਹੀਂ, ਤੋਕੜਾਂ ਗਾਵਾਂ ਵਿਕਣ ਡੀਆਂ ਵੀਹ ਵੀਹ ਬਾਈ ਬਾਈ ਹਜ਼ਾਰ ਦੇ ਦੇ।
ਹਾਂ ਨਾ ਜੀ। ਅੱਛਾ ਜੀ, ਠੀਕ ਹੈ ਠੀਕ ਹੈ। ਲਓ ਜੀ, ਛੱਬੀ ਹਜ਼ਾਰ ਦੇ ਵਿੱਚੋਂ ਵੀਰ ਕਹਿੰਦਾ ਕਿ ਦੋ ਸੌ ਰੁਪਇਆ ਛੋੜ ਕਰਾਂਗੇ।
ਆਹ ਥਣ ਥੁਣ ਵੇਖ ਲਓ, ਸੀਲ ਸਲੱਗ ਵੱਛੀ ਪੂਰੀ।
ਬਾਕੀ ਥਣ ਤੁਸੀਂ ਚੈੱਕ ਕਰ ਸਕਦੇ, ਚੰਗਾ ਲੱਗਾ ਵਾ ਤੇ ਦੁੱਧ ਵੀ ਦਸ ਗਿਆਰਾਂ ਲੀਟਰ ਕੱਢੀ ਜਾਣਾ ਵਾ ਪਹਿਲਾਂ ਨਹੀਂ।
ਹਾਂਜੀ, ਪਹਿਲਾ ਸੂਆ ਭਾਜੀ, ਨਵੀਂ ਵੈੜ ਆ।
ਤੇ ਬਾਈ ਦੂਜੇ ਨੰਬਰ ਤੇ ਕਿਵੇਂ ਆ ਗਈ ਝੋਟੀ?
ਆ ਵੀ ਜੀ ਦੂਜਾ ਸੂਆ ਝੋਟੀ ਦਾ ਆ ਗਈ, ਮਗਰੋਂ ਮਾਰ ਦੋ ਪਿੱਠ ਪੂਰੇ ਤੇ ਕੈਮਰਾ, ਕਿੱਡੀ ਸਾਫ ਆ। ਇਹ ਥੋੜੀ ਕੱਚੀ, ਦਿਨ ਦਸ ਝੋਟੀ ਭਾਈ ਖੜਦੀ ਆ ਜੀ।
ਅੱਛਾ ਜੀ,
ਥਣੋਂ ਥਾਲੇ ਵਾ ਚੰਗਾ ਬਣਾਉਗੀ, ਇਹ ਸ਼ਹਿਰ ਆਉਂਦਾ ਚੋਂ ਥਣਾਂ
ਠੀਕ ਹੈ ਠੀਕ ਹੈ। ਲਓ ਜੀ, ਦੂਜਾ ਸੂਆ ਸੂਗੇ ਤੇ ਚੱਡਾ ਚੁੱਡਾ ਤੁਸੀਂ ਚੈੱਕ ਕਰ ਸਕਦੇ ਜੇ, ਚੰਗਾ ਵਾ। ਥਣਾਂ ਦਾ ਸਾਈਜ਼ ਗਿਆ ਵੀ ਕੱਲਾ ਕੱਲਾ ਲੱਗਾ ਪਿਆ ਵਾ, ਐਨ ਜੈਡ ਬਲੈਕ।
ਕੱਦ ਵੇਲ ਬੜੀ ਭਾਈ, ਝੋਟੀ ਬਣੂ ਬੜੀ, ਦਿਨ ਦਸ ਬਾਰਾਂ ਖੜਦੀ ਆ ਜੇ, ਸ਼ਾਹੀ ਸੂਈ ਬੜੀ ਝੋਟੀ ਨਾ ਨਾ ਕਰਦੀ ਥੋੜਾ ਜਿਹਾ।
ਅੱਛਾ ਜੀ, ਠੀਕ ਆ। ਇਹ ਕਿੰਨੇ ਕਿੰਨਾ ਕੁ ਦੁੱਧ ਕੱਢਿਆ ਪਹਿਲੇ ਸੂਏ?
ਹਾਂਜੀ, ਪਹਿਲਾਂ ਤੇ ਭਾਈ ਗਿਆਰਾਂ ਬਾਰਾਂ ਕਿਲੋ ਦੁੱਧ ਝੋਟੀ ਨੇ ਭਰਿਆ ਆ।
ਕਿੰਨਾ ਕੁ ਦੁੱਧ ਕੱਢਿਆ ਪਹਿਲੇ? ਅੱਛਾ ਜੀ, ਠੀਕ ਆ ਠੀਕ ਆ।
ਹਾਂਜੀ,
ਲਓ ਜੀ, ਗਿਆਰਾਂ ਤੋਂ ਬਾਰਾਂ ਲੀਟਰ ਜਿਹੜਾ ਪਹਿਲੇ ਸੂਏ ਦੁੱਧ ਕੱਢਿਆ।
ਐ ਦੂਜਾ ਸੂਆ, ਐਰਕਾ ਵੱਧ ਚਵਾਊਗੀ।
ਅੱਛਾ ਜੀ, ਤੇ ਦੂਜਾ ਸੂਆ ਵਾ ਤੇ ਦਿਨ ਲੈ ਜੂਗੇ ਦਸ ਕੁ ਹੋਰ ਤੇ ਸੂਣ ਤੱਕ ਜਿਹੜੀਆਂ ਸਾਰੀਆਂ ਢਿੱਲਾਂ ਢੁੱਲਾਂ ਕਵਰ ਕਰ ਜੂਗੀ ਕਰਮ ਵਾਲੀ।
ਹਾਂਜੀ,
ਤੇ ਅਗਲੀ ਸਾਈਡ ਤੋਂ ਵੀ ਚੈੱਕ ਕਰ ਸਕਦੇ ਤੁਸੀਂ, ਥਣਾਂ ਦਾ ਸਾਈਜ਼ ਗਿਆ ਵਾ।
ਲਓ ਜੀ, ਇਧਰਲੀ ਸਾਈਡ ਤੋਂ ਵੀ ਚੈੱਕ ਕਰਾਤਾ ਵਾ।
ਸ਼ਾਹੀ ਬੜੀ ਭਾਈ, ਮਗਰੋਂ ਪਿੱਠ ਪੂਰੇ ਦੀ ਬੜੀ ਝੋਟੀ ਸਾਫ਼ ਆ, ਇੱਕ ਰੰਗ ਕਾਲੀ ਇੱਕ ਹੱਡੀ ਦੀ ਝੋਟੀ ਆ, ਸਿੰਗਲ ਹੱਡੀ।
ਠੀਕ ਹੈ, ਠੀਕ ਹੈ। ਲਓ ਜੀ, ਮਗਰਲੀ ਸਾਈਡ ਤੋਂ ਵੀ ਚੈੱਕ ਕਰ ਸਕਦੇ, ਚੱਡਾ ਛੱਡਾ ਤੇ ਥਣਾ ਦਾ ਸਾਈਜ਼ ਗੈਪ ਜਿਹੜਾ ਚੰਗਾ ਵਾ। ਤੇ ਇਹਦਾ ਮੁੱਲ ਭਾਜੀ ਫਿਰ?
ਵੇਖ ਲਾ ਜੱਗੇ ਵੀਰ, ਜਿਹੜੇ ਦਸ ਦਿਨ ਝੋਟੀ ਸਾਹਮਣੇ, ਝੋਟੀ ਲੱਖੋਂ ਬਾਹਰ ਵਿਕਣ ਵਾਲੀ ਆ।
ਹਾਂਜੀ।
ਆਪਾਂ ਮੁੱਲ ਇਹਦਾ ਪਚਾਨਵੇਂ ਹਜ਼ਾਰ ਕਰਦੇ ਆ, ਨੱਬੇ ਦੀ ਦੇ ਦਈਏ।
ਅੱਛਾ ਜੀ। ਹੋਰ ਕਰ ਦਈਏ ਥੋੜੇ ਬਹੁਤੇ।
ਆਹ ਨਾ ਵੀ ਜੀ, ਅਠਾਸੀ ਹਜ਼ਾਰ ਦੀ ਝੋਟੀ ਦਵਾਂਗੇ।
ਅੱਛਾ ਜੀ।
ਹਾਂਜੀ, ਵੇਖ ਲਓ, ਵੱਡੀ ਝੋਟੀ ਹੈ।
ਠੀਕ ਹੈ, ਠੀਕ ਹੈ। ਲਓ ਜੀ, ਅਠਾਸੀ ਹਜ਼ਾਰ ਦੀ ਹਿਸਾਬ ਨਾਲ ਗੱਭਣ ਤਿਆਰ ਹੀ ਆ। ਦਿਨ ਜਿਹੜਾ ਦਸ ਭਰਾ ਸਾਂਭੂ ਤੇ ਦੁੱਧ ਚੰਗਾ ਕੱਢੀ ਜਾਊ। ਤੇ ਤੀਜੇ ਨੰਬਰ ਤੇ ਆ।
ਗਾੜੀ ਵੀਰ ਜੀ ਨਗੀਨਾ ਆ ਗਿਆ ਜੇ, ਮਿਲਕ ਮਸ਼ੀਨ ਜਿਹਨੂੰ ਕਹਿ ਦਈਦੀ ਆ। ਵੇਖੋ ਬਣਿਆ ਨਾ ਨਹੀਂ ਬਿਜਲੀ ਘਰ ਜੱਗੇ ਵੀਰ, ਦੋ ਪਾਸੇ ਕੈਮਰਾ ਮਾਰ, ਇੱਧਰ ਵੀ ਮਾਰ, ਇੱਧਰੋਂ ਲੇਵਾ ਵਿਖਾ।
ਠੀਕ ਹੈ, ਠੀਕ ਹੈ। ਲਓ ਜੀ, ਬਿਜਲੀ ਘਰ ਹੀ ਬਣਿਆ ਪਿਆ ਜੀ ਦੋਵਾਂ ਸਾਈਡਾਂ ਦੇ ਹੀ। ਮਗਰਲੀ ਸਾਈਡ ਤੋਂ ਵੀ ਚੈੱਕ ਕਰ ਸਕਦੇ ਥਣ ਥੁਣ ਜਿਹੜੇ।
ਵੀਰ ਜੀ, ਇਹਨੂੰ ਕੋਈ ਟਾਈਮ ਟੂਮ ਨਹੀਂ ਲੱਗਾ ਤੇ ਟਾਈਮੋ ਟਾਈਮ ਹੈ।
ਅੱਛਾ ਜੀ।
ਇਹ ਵੇਖ ਲਓ, ਸੱਤ ਵਜੇ ਦਾ ਟਾਈਮ ਹੋਇਆ, ਰਾਤੀ ਵੀ ਸੱਤ ਵਜੇ ਝੋਟੀ ਚੋਈ ਉਹਨਾਂ ਦੇ ਘਰ।
ਅੱਛਾ ਜੀ।
ਇੱਧਰ ਵੀ ਮਾਰ ਦੋ ਕੈਮਰਾ, ਇੱਧਰ ਵੇਖੋ।
ਲਓ ਜੀ, ਇੱਧਰਲੀ ਸਾਈਡ ਤੋਂ ਵੀ ਚੈੱਕ ਕਰ ਸਕਦੇ।
ਦੁੱਧ ਦੀਆਂ ਨਿਸ਼ਾਨੀਆਂ ਭਾਜੀ ਇਹੋ ਹੁੰਦੀਆਂ ਆ। ਮਗਰੋਂ ਪਿੱਠ ਵੇਖੋ ਝੋਟੀ ਦੀ,
ਠੀਕ ਹੈ, ਠੀਕ ਹੈ। ਲਓ ਜੀ, ਪੇਟ ਪੂੜਾ ਵੀ ਚੈੱਕ ਕਰ ਸਕਦੇ ਤੁਸੀਂ, ਚੰਗਾ ਵਾ।
ਫੁਲਕਾਰੀ ਲਾ ਕੇ ਵਿਖਾ ਦਈਏ, ਕੋਈ ਵੀਰ ਇਹ ਨਾ ਕਵੇ ਲਿੱਸੀ ਆ ਤਾਂ ਪਾਈ ਆ।
ਬਿਲਕੁਲ ਬਿਲਕੁਲ।
ਰਾਜੀ ਜੰਮੀ ਪਈ ਝੋਟੀ ਪੂਰੀ, ਵੇਖ ਲਓ।
ਸਹੀ ਗੱਲ। ਇਹ ਕਿੰਨਵਾਂ ਸੂਆ ਸੂਈ ਜੀ?
ਇਹ ਉਧਰ ਦੀ ਭਾਜੀ ਝੋਟੀ, ਇੱਧਰ ਦੀ ਨਹੀਂ ਹੈਗੀ, ਪਹਿਲੇ ਸੂਏ ਵੀਰ ਉਧਰੋਂ ਲੈ ਆਏ।
ਇਹ ਹੁਣ ਕਿੰਨਵਾਂ ਸੂਆ ਸੂਈ ਆ?
ਐਰਕਾ ਥੋੜੀ ਮਜਬੂਰੀ ਕਾਰਨ ਉਹਨਾਂ ਝੋਟੀ ਵੇਚੀ ਆ।
ਅੱਛਾ ਜੀ।
ਸੂਆ ਵੀਰ ਜੀ ਦੂਜਾ ਜੇ ਝੋਟੀ ਦਾ।
ਠੀਕ ਹੈ, ਠੀਕ ਆ।
ਦੁੱਧ ਜਿਹੜਾ ਵਿਖਾਵੇ ਵਾਲਾ ਹੈ ਨਾ, ਭਾਈ ਚੌਦਾਂ ਪੰਦਰਾਂ ਕਿਲੋ ਵੀਰ ਜੀ ਦੱਸੀ ਜਾਈਏ।
ਹਾਂਜੀ। ਅੱਛਾ ਜੀ।
ਜਿਹੜਾ ਲੀਟਰ ਦਾ ਦੁੱਧ ਮਿਲ ਲੈਣਾ ਨਾ, ਬਾਰਾਂ ਕਿਲੋ ਦੁੱਧ ਪੱਕਾ ਝੋਟੀ ਕੋਲ ਹੋਊਗਾ।
ਹਾਂਜੀ। ਠੀਕ ਹੈ, ਠੀਕ ਆ।
ਹਾਂਜੀ, ਭਲਾ ਕੋ ਵੀਰ ਚਾਰ ਟਾਈਮ ਲੀਟਰ ਨਾਲ ਮਿਲ ਕੇ ਲੈ ਜੇ ਤੇ ਦੋ ਤੋਂ ਢਾਈ ਕਿਲੋ ਭਾਈ ਗਾੜ ਹੋਊਗੀ ਝੋਟੀ, ਚਾਰ ਕਿਲੋ ਪਛਾੜ ਜੀ।
ਲਓ ਜੀ, ਬਾਰਾਂ ਲੀਟਰ ਜਿਹੜਾ ਦੁੱਧ। ਜਵਾਕ। ਅੱਛਾ ਜੀ। ਠੀਕ ਆ। ਲਓ ਜੀ, ਦੋ ਤੋਂ ਢਾਈ ਲੀਟਰ ਜਿਹੜੀ ਗਾੜ।
ਮੇਲ ਕਾਫ ਮਗਰ ਜੇ ਭਾਈ, ਸੂਈ ਨੂੰ ਵੀਹ ਬਾਈ ਦਿਨ ਹੋਏ ਜੀ।
ਅੱਛਾ ਜੀ।
ਹਾਂਜੀ
ਠੀਕ ਹੈ, ਠੀਕ ਹੈ। ਲਓ ਜੀ, ਮੇਲ ਕਾਫ ਆ ਗਿਆ ਜੇ ਪਿੱਛੇ ਦੇ, ਤੇ ਦੂਜਾ ਸੂਆ ਸੂਈ ਆ, ਤੇ ਇਸ ਟਾਈਮ ਜਿਹੜਾ ਬਿਲਕੁਲ ਜਿਹੜਾ ਦੁੱਧ ਤਿਆਰ ਆ, ਬਾਰਾਂ ਲੀਟਰ ਕੰਡੇ ਵਾਲਾ ਦੁੱਧ ਤਿਆਰ। ਤੇ ਚੈੱਕ ਕਰ ਸਕਦੇ ਤੁਸੀਂ ਫੇਸ ਕੁਆਲਿਟੀ ਐਨ ਜੈਡ ਬਲੈਕ ਆ ਗਈ।
ਹਾਂਜੀ ਵੇਲ ਵੇਖੋ ਭਾਈ ਝੋਟੀ ਦੀ।
ਬਾਕੀ ਵੇਲ ਵੂਲ ਵੀ ਚੰਗੀ ਆ ਗਈ ਤੇ ਕੱਦ ਕਾਠ ਵੀ ਚੰਗਾ ਵਾ। ਤੇ ਚੈੱਕ ਕਰ ਸਕਦੇ ਤੁਸੀਂ ਮਗਰਲੀ ਸਾਈਡ ਤੋਂ ਚੱਡਾ ਚੁੱਡਾ ਜਿਹੜਾ ਐਨ ਐਚ ਐਫ ਗਾਂ ਵਰਗਾ ਲੱਗਾ ਪਿਆ। ਇਹ ਕਿੰਨਾ ਕੁ ਭਰ ਜੂ ਤੁਹਾਡੇ ਹਿਸਾਬ ਨਾਲ ਦੁੱਧ?
ਭਾਈ ਜ਼ਿਆਦਾ ਨਹੀਂ, ਆਪਾਂ ਅੰਦਰ ਪੰਦਰਾਂ ਸੋਲਾਂ ਕਿਲੋ ਦੁੱਧ ਝੋਟੀ ਰਮਾਨ ਨਾਲ ਦੇਈ ਜਾਊਗੀ।
ਅੱਛਾ ਜੀ।
ਹਾਂਜੀ, ਵੱਡੀ ਝੋਟੀ ਆ, ਬਾਰਾਂ ਤੇ ਤੇਰਾਂ ਚੌਦਾਂ ਕਿਲੋ ਤੇ ਹੋਣੀ ਹੋਊਗਾ, ਪਰ ਆਪਾਂ ਬਾਰਾਂ ਕਹਿ ਕੇ ਦੇਣੀ ਆ।
ਅੱਛਾ ਜੀ।
ਹਾਂਜੀ
ਠੀਕ ਹੈ। ਲਓ ਜੀ, ਹੋਊਗਾ ਤੇਰਾਂ ਚੌਦਾਂ, ਪਰ ਬਾਰਾਂ ਦੀ ਗਰੰਟੀ ਆ ਵੀਰ ਜੀ।
ਹਾਂਜੀ ਵੀਰ ਜੀ, ਹਾਂਜੀ। ਤੇ ਬਾਕੀ ਜਿਹੜਾ ਵੀਰ ਝੋਟੀ ਚੋਲੂ ਉਹ ਨਾ ਛੱਡੂਗਾ, ਇੰਨੀ ਪੋਲੀ, ਕੋਈ ਭੂਰ ਛੱਟਾ ਹੋਵੇ, ਘੱਟ ਵੱਧ ਹੋਵੇ, ਉਹਦੇ ਆਪਾਂ ਜ਼ਿੰਮੇਵਾਰ ਜੀ।
ਅੱਛਾ ਜੀ। ਹਾਂਜੀ। ਠੀਕ ਆ, ਠੀਕ ਆ।
ਹਾਂਜੀ,
ਲਓ ਜੀ, ਕੋਈ ਭੂਰ ਛੱਟਾ ਵਾਲੀ ਚਵਾਈ ਚੂਈ ਦੀ ਐਨ ਇੱਕ ਨੰਬਰ ਆ।
ਕਮਾਈ ਦੀ ਗਲਤ ਹੋਵੇ ਝੋਟੀ ਭਾਜੀ, ਉਹਦੇ ਆਪਾਂ ਜ਼ਿੰਮੇਵਾਰ ਹੋਵਾਂਗੇ, ਭਲਾ ਕੋਈ ਵੀਰ ਧਾਰ ਵੀ ਨਾ ਮਾਰੇ।
ਠੀਕ ਹੈ, ਠੀਕ ਆ। ਅੱਛਾ ਜੀ।
ਹਾਂਜੀ,
ਲਓ ਜੀ, ਫਿਰ ਚੈੱਕ ਕਰਾਉਂਦੇ ਆ ਤੁਹਾਨੂੰ ਥਣਾਂ ਦਾ ਸਾਈਜ਼ ਗੈਪ ਜਿਹੜਾ।
ਜਿਹੜਾ ਵੀ ਆਨਲਾਈਨ ਝੋਟੀ ਮੰਗਾਊ, ਉਹਨੂੰ ਫੁੱਲ ਗਰੰਟੀ ਹੋਊਗੀ ਜੀ।
ਠੀਕ ਜੀ, ਠੀਕ ਜੀ।
ਹਾਂਜੀ,
ਮੁੱਲ ਭਾਜੀ ਇਹਦਾ ਫਿਰ?
ਮੁੱਲ ਵੀਰ ਜੀ ਦਾ ਇੱਕ ਚਾਲੀ ਕਰਦੇ ਜੇ, ਕਰਾ ਦੋ ਮਾਨਤਾਨ ਜਿੰਨੇ ਦੀ ਤੁਹਾਨੂੰ ਚੰਗੀ ਲੱਗਦੀ ਆ।
ਅੱਛਾ ਜੀ। ਨਹੀਂ, ਦੱਸ ਦੋ ਆਪ ਹੀ ਹਾਣਾ।
ਹਾਂ ਨਾ ਜਿੱਦੇ ਵੀ ਸਵਾ ਲੱਖ ਦੀ ਝੋਟੀ ਦਵਾਂਗੇ, ਇੱਕ ਪੰਜੀ ਦੀ।
ਇੱਕ ਪੰਜੀ ਦੀ ਹੈਗੀ ਕਿ ਜੱਜ ਕੋਈ?
ਹਾਂ, ਕਰਦੇ ਤੂੰ ਉਹ ਕਰਦੇ।
ਪੰਜ ਛੱਡ ਦਈਏ ਮੈਂ ਦੇਣਾ।
ਚੱਲ ਕੋਈ ਨਹੀਂ, ਜੇ ਜੱਗੇ ਵੀਰ ਤੂੰ ਕਹਿ ਰਹਾ ਹਾਂ ਨਾ, ਇੱਕ ਵੀਹ ਦੀ ਝੋਟੀ ਦੇਣੀ ਆ।
ਅੱਛਾ ਜੀ, ਠੀਕ ਹੈ।
ਹਾਂਜੀ।
ਲਓ ਜੀ, ਇੱਕ ਲੱਖ ਵੀਹ ਹਜ਼ਾਰ ਦੀ ਤੇ ਪੰਦਰਾਂ ਸੋਲਾਂ ਲੀਟਰ ਦੁੱਧ ਭਰੀ ਜਾਊਗੀ।
ਹਾਂਜੀ।
ਕੱਦ ਕਾਠ ਵੀ ਚੰਗਾ ਆ ਗਿਆ ਵਾ ਤੇ ਬਾਕੀ ਦੁੱਧ ਵਾਲੀਆਂ ਨਿਸ਼ਾਨੀਆਂ ਜਿਹੜੀਆਂ ਸਾਰੀਆਂ ਆ ਗਈਆਂ ਕਰਮਾਂ ਵਾਲੀ ਦੇ ਵਿੱਚ।
ਚੋਣ ਚਵਾ ਬੜਾ ਚੰਗਾ ਲੱਗਾ ਝੋਟੀ ਨੂੰ ਜੀ।
ਠੀਕ ਹੈ, ਠੀਕ ਹੈ। ਕੋਈ ਸਾਂਭਣ ਵਾਲਾ ਭਰਾ ਖੜੇ, ਚਲੋ ਦੁੱਧ ਚੰਗਾ ਕੱਢੀ ਜਾਣਾ।
ਹਾਂਜੀ
ਹੁਣ ਵੀ ਤੇਰਾਂ ਚੌਦਾਂ ਹੋਊਗਾ, ਬਾਕੀ ਬਾਰਾਂ ਦੀ ਗਰੰਟੀ ਆ ਵੀਰ ਦੀ।
ਹਾਂਜੀ।
ਤੇ ਪਸ਼ੂ ਵੀਰ ਦੇ ਕੋਲ ਚਲੋ ਚੰਗੇ ਹੁੰਦੇ ਹਰ ਵਕਤ ਤੇ ਰੇਟ ਬਿਲਕੁਲ ਜਾਇਜ਼ ਹੁੰਦੇ ਆ ਵੀਰਾਂ ਹਰਮਨ ਦੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਹੈ ਸਾਰੇ ਪਸ਼ੂ ਪਾਲਕ ਭਰਾਵਾਂ ਦਾ।